ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਵੱਲੋਂ ਮਾਰੇ ਜਾ ਰਹੇ ਹੱਥ ਪੈਰ। ਸੁਖਬੀਰ ਸਿੰਘ ਬਾਦਲ ਸਹੀ ਨੇ, ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਸਹੀ ਹੈ, ਜਾਂ ਜਿਹੜੀ ਕਮੇਟੀ ਬਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ 7 ਮੈਂਬਰੀ ਕਮੇਟੀ, ਜਿਸ ਦੇ ਵਿੱਚੋਂ 2 ਮੈਂਬਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਮੁਖੀ ਸੀ ਇਸ 7 ਮੈਂਬਰੀ ਕਮੇਟੀ ਦੇ, ਅਤੇ ਕਿਰਪਾਲ ਸਿੰਘ ਬਡੂੰਗਰ, ਜਿਹੜੇ ਦੋਨਾਂ ਨੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਨੇ। ਪੰਜਾਬੀਓ, ਮੈਨੂੰ ਤੁਹਾਡੇ ਕਮੈਂਟਾਂ ਦਾ, ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਰਹੇਗਾ। ਤੁਸੀਂ ਦੱਸਣਾ ਹੈ ਇਹ ਗੱਲਬਾਤ ਸੁਣ ਕੇ ਕਿ ਕਿਹੜਾ ਧੜਾ ਸਹੀ ਹੈ ਅਤੇ ਕਿਹੜਾ ਧੜਾ ਗਲਤ ਹੈ। ਪਹਿਲਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਵੱਲੋਂ ਹਰ ਤਰ੍ਹਾਂ ਦੇ ਹੱਥ ਕੰਡੇ ਅਪਣਾਏ ਜਾ ਰਹੇ ਨੇ। ਆਹ ਦੋ ਤਿੰਨਾਂ ਦਿਨਾਂ ਤੋਂ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਕਟਿਵ ਹੋ ਗਏ ਨੇ। ਉਹ ਇੰਜ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰ ਰਹੇ ਨੇ ਕਿ ਜਿਸ ਤਰ੍ਹਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਤੇ ਸਾਰੀ ਵਾਗਡੋਰ ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਦੇ ਹੱਥਾਂ ਵਿੱਚ ਹੋਵੇ। ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਵਾਰ-ਵਾਰ ਵਿਰੋਧ ਕਰਦਾ ਰਿਹਾ ਹੈ ਕਿ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਐਕਸੈਪਟ ਨਹੀਂ, ਜੇਕਰ ਇਹ ਪ੍ਰਧਾਨ ਬਣਨਗੇ ਸਾਡੇ ਵੱਲੋਂ ਨਵੀਂ ਪਾਰਟੀ ਬਣਾਈ ਜਾਵੇਗੀ। ਚਲੋ ਦਾਗੀ ਵੀ ਹੈ, ਬਾਗੀ ਵੀ, ਦਾਗੀ ਅਤੇ ਬਾਗੀ ਧੜਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਤਲਬ ਹੋਇਆ ਸੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਜਿੰਨੀਆਂ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ, ਦਾਗੀ ਧੜੇ ਨੇ ਕੀਤੀਆਂ ਨੇ, ਉਸ ਗਲਤੀਆਂ ਦੇ ਵਿੱਚ ਇਨਵੋਲਵ ਹੈ ਬਾਗੀ ਧੜਾ। ਬਾਗੀ ਧੜਾ ਮੁਨੱਕਰ ਨਹੀਂ ਹੋ ਸਕਦਾ, ਬਾਗੀ ਧੜਾ ਇਸ ਗੱਲ ਤੋਂ ਮੁੱਕਰ ਨਹੀਂ ਸਕਦਾ। ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਬਣੀ ਸ਼੍ਰੋਮਣੀ ਅਕਾਲੀ ਦਲ ਦੀ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਗ੍ਰਹਿ ਮੰਤਰਾਲਾ ਤੇ ਜਿਹੜਾ ਡਿਪਟੀ ਸੀਐਮ ਸੀ ਉਹ ਸੁਖਬੀਰ ਸਿੰਘ ਬਾਦਲ ਸੀ। ਵੱਡੀਆਂ 6 ਗਲਤੀਆਂ ਮੰਨੀਆਂ ਗਈਆਂ ਸੁਖਬੀਰ ਸਿੰਘ ਬਾਦਲ ਵੱਲੋਂ। ਡੇਰਾ ਸੱਚਾ ਸੌਦਾ ਦੇ ਮੁਖੀ ਸਾਧ ਰਾਮ ਰਹੀਮ ਨੂੰ ਲੈ ਕੇ, ਬਹਿਬਲ ਕਲਾਂ ਦਾ ਗੋਲੀ ਕਾਂਡ, ਦੂਸਰੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਹੋਈ ਬੇਅਦਬੀ, ਜਿਹੜੇ ਪੋਸਟਰ ਛਾਪੇ ਗਏ ਲਗਭਗ 90 ਲੱਖ ਦੇ, ਯਾਨੀ ਕਿ ਸਿੱਖ ਕੌਮ ਦੇ ਪੈਸੇ ਨੂੰ ਕਿਵੇਂ ਮਿਸਯੂਜ਼, ਉਸ ਦਾ ਦੁਰਉਪਯੋਗ ਕੀਤਾ ਗਿਆ। ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਮੇਟੀ ਬਣੀ ਹੈ, ਹੁਣ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਛੱਡੋ, ਚਲੋ ਇੱਕੋ ਥਾਲੀ ਦੇ ਚੱਟੇ ਵੱਟੇ ਸੀ, ਹੁਣ ਇੱਕ ਦੂਜੇ ਉੱਤੇ ਚਿੱਕੜ ਉਛਾਲ ਰਹੇ ਨੇ, ਸੁੱਟ ਰਹੇ ਨੇ, ਲਬੇੜ ਰਹੇ ਨੇ। ਲੇਕਿਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ 7 ਮੈਂਬਰੀ ਕਮੇਟੀ ਬਣੀ, ਜਿਸ ਦੇ ਵਿੱਚੋਂ ਮੈਂਬਰ ਰਹਿ ਗਏ 5, ਸਭ ਤੋਂ ਪਹਿਲਾਂ ਮੋਹਰੀ ਹੈ ਮਨਪ੍ਰੀਤ ਅਯਾਲੀ, ਉਸ ਤੋਂ ਬਾਅਦ ਦੂਜੇ ਨੰਬਰ ਤੇ ਹੈ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ, ਬੀਬਾ ਸਤਵੰਤ ਕੌਰ ਅਤੇ ਇਕਬਾਲ ਸਿੰਘ ਝੁੰਦਾ। ਹੁਣ ਸਿਰਮੌਰ ਨੇ ਇਸ ਕਮੇਟੀ ਦੇ ਮਨਪ੍ਰੀਤ ਅਯਾਲੀ। ਮਨਪ੍ਰੀਤ ਅਯਾਲੀ ਨੇ ਕਿਹਾ, ਅਸੀਂ ਮੈਦਾਨ ਦੇ ਵਿੱਚ ਆਵਾਂਗੇ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਨਿਮਾਣੇ ਸਿੱਖ ਹਾਂ, ਅਸੀਂ ਜਿਹੜੇ ਫੈਸਲੇ ਆਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ, ਉਹਨਾਂ ਨੂੰ ਇਨ ਬਿਨ ਲਾਗੂ ਵੀ ਕਰਾਂਗੇ, ਉਹਨੂੰ ਪ੍ਰੈਕਟੀਕਲ ਅਪਲਾਈ ਵੀ ਕਰਾਵਾਂਗੇ ਅਤੇ ਉਹ ਖਿੜੇ ਮੱਥੇ ਪ੍ਰਵਾਨ ਵੀ ਕਰਾਂਗੇ। ਧਾਰਮਿਕ ਸਜ਼ਾਵਾਂ ਵੀ ਪੂਰੀਆਂ ਹੋਈਆਂ, ਲੇਕਿਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੇ ਮਨਮਰਜ਼ੀ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ, ਮੁਨੱਕਰ ਹੋਏ, ਭਗੌੜੇ ਹੋਏ। ਭਗੌੜੇ ਹੋਣ ਤੋਂ ਬਾਅਦ ਭਰਤੀ ਜਿਹੜੀ ਸ਼ੁਰੂ ਕਰ ਲਈ, ਜਿਸ ਦੀ ਗਿਣਤੀ ਹੁਣ 35 ਲੱਖ ਦੱਸੀ ਜਾ ਰਹੀ ਹੈ। ਆ ਪਿਛਲੇ ਦਿਨਾਂ 'ਚ ਡਾਕਟਰ ਦਲਜੀਤ ਸਿੰਘ ਚੀਮਾ ਦਾ ਬਿਆਨ ਆਇਆ, ਹੁਣ 22 ਲੱਖ ਤੇ ਆ ਗਏ ਨੇ। ਲੇਕਿਨ ਇੱਧਰ 18 ਮਾਰਚ ਨੂੰ ਭਰਤੀ ਸ਼ੁਰੂ ਕਰਨ ਲਈ ਮਨਪ੍ਰੀਤ ਅਯਾਲੀ ਵੱਲੋਂ ਵਾਰ-ਵਾਰ ਕਾਨਫਰੰਸ ਕੀਤੀਆਂ ਜਾ ਰਹੀਆਂ ਨੇ, ਲਾਈਵ ਹੋ ਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਟਾਰਗੇਟ ਕਰਨਾ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਇੱਕ ਬੜੀ ਵੱਡੀ ਜਾਂ ਗੰਦੀ ਆਦਤ ਹੈ ਕਿ ਜਿਹੜਾ ਵੀ ਆਗੂ ਬਣਨਾ ਚਾਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੱਕਾਂ ਦੀ ਗੱਲ ਕਰਦਾ ਹੈ, ਜਿਹੜਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਦਾ ਹੈ, ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਜਾਂਦੀ ਹੈ, ਉਹਨਾਂ ਨੂੰ ਝੂਠੇ ਸਿੱਧੇ ਹੱਥ ਮਾਰ ਕੇ ਕਿਸੇ ਜਾਲ ਦੇ ਵਿੱਚ ਫਸਾ ਲਿਆ ਜਾਂਦਾ ਹੈ। ਹੁਣ ਮਨਪ੍ਰੀਤ ਅਯਾਲੀ ਦੇ ਪਿੱਛੇ ਹੱਥ ਧੋ ਕੇ ਪੈ ਗਏ ਨੇ ਸੁਖਬੀਰ ਸਿੰਘ ਬਾਦਲ। ਮਨਪ੍ਰੀਤ ਅਯਾਲੀ ਦੀਆਂ ਕਮੀਆਂ ਲੱਭੀਆਂ ਜਾ ਰਹੀਆਂ ਨੇ। ਪਰਮਜੀਤ ਸਿੰਘ ਸਰਨਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਦਿੱਲੀ ਤੋਂ, ਉਹਨਾਂ ਵੱਲੋਂ ਕੀ ਕੀਤਾ ਜਾ ਰਿਹਾ ਹੈ? ਉਹ ਕਹਿੰਦੇ ਨੇ ਕਿ ਮਨਪ੍ਰੀਤ ਅਯਾਲੀ ਦੀ ਨਿੱਕਰ ਚੈੱਕ ਕਰੋ, ਨਿੱਕਰ ਖਾਕੀ ਨਿਕਲੇਗੀ। ਤੇ ਭਾਈ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਸੀ, ਲੱਗਦਾ ਉਦੋਂ ਤੁਹਾਡੀਆਂ ਵੀ ਨਿੱਕਰਾਂ ਖਾਕੀ ਹੋਣਗੀਆਂ। ਯਾਨੀ ਕਿ ਜਿਹੜਾ ਗੱਲ ਕਰੇ ਕੌਮ ਦੀ, ਜਿਹੜਾ ਗੱਲ ਕਰੇ ਪੰਥ ਦੀ, ਜਿਹੜਾ ਗੱਲ ਕਰੇ ਸ਼੍ਰੀ ਅਕਾਲ ਤਖਤ ਸਾਹਿਬ ਦੀ, ਜਿਹੜਾ ਗੱਲ ਕਰੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਦੀ, ਜਿਹੜਾ ਗੱਲ ਕਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਦੀ, ਉਹ ਕਿਹਨਾਂ ਦਾ ਏਜੰਟ ਹੈ? ਉਹ ਆਰਐਸਐਸ ਦਾ ਏਜੰਟ ਹੈ, ਉਹ ਭਾਰਤੀ ਜਨਤਾ ਪਾਰਟੀ ਦਾ ਏਜੰਟ ਹੈ। ਫਿਰ ਤੁਹਾਡਾ ਕੀ? ਜਦੋਂ ਘਿਓ ਖਿਚੜੀ ਹੋ ਕੇ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਸੁਖਬੀਰ ਸਿੰਘ ਬਾਦਲ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਇੱਕ ਕਦਮ ਨਹੀਂ ਪੁੱਟਦੇ ਸੀ, ਉਦੋਂ ਤੁਸੀਂ ਕਿੱਥੇ ਸੀ? ਆਰਐਸਐਸ ਕਿੱਥੇ ਸੀ? ਉਦੋਂ ਭਾਰਤੀ ਜਨਤਾ ਪਾਰਟੀ ਕਿੱਥੇ ਸੀ? ਉਥੇ ਉਹਦਾ ਏਜੰਸੀਆਂ ਕਿੱਥੇ ਸੀ? ਯਾਨੀ ਕਿ ਮਨਪ੍ਰੀਤ ਅਯਾਲੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਯਾਨੀ ਕਿ ਇਹ ਪਿਰਤ ਹੈ, ਇਹ ਆਦਤ ਹੈ ਸੁਖਬੀਰ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਦੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਫੜਦਾ ਹੈ ਜਾਂ ਅਗਵਾਈ ਕਰਦਾ ਹੈ, ਉਸ ਨੂੰ ਠੁੱਡਾ ਮਾਰਿਆ ਜਾਂਦਾ ਹੈ, ਉਸ ਦੀ ਕਿਰਦਾਰ ਕੁਸ਼ੀ ਜਿਹੜੀ ਕੀਤੀ ਜਾਂਦੀ ਹੈ। ਹੁਣ ਇਹ ਮਨਪ੍ਰੀਤ ਅਯਾਲੀ, ਮਨਪ੍ਰੀਤ ਅਯਾਲੀ ਨੂੰ ਜੱਦੋ ਜਹਿਦ ਕੋਸ਼ਿਸ਼ ਹੋ ਰਹੀ ਹੈ ਕਿ ਕੋਈ ਇਹਦੇ ਵਿੱਚ ਕਮੀ ਲੱਭੀਏ, ਕਿਉਂਕਿ ਜਿਸ ਤਰ੍ਹਾਂ ਹੁਣ ਹਲਕਾ ਦਾਖਾ ਦੇ ਵਿੱਚੋਂ ਲੋਕ ਸੁਖਬੀਰ ਸਿੰਘ ਬਾਦਲ ਦੇ ਕੋਲ ਪਹੁੰਚ ਗਏ ਨੇ ਕਿ ਅਸੀਂ ਮਨਪ੍ਰੀਤ ਅਯਾਲੀ ਦੇ ਧੜੇ ਵਾਲੇ ਨਹੀਂ। ਉਹ ਭਰਾਓ, ਤੁਸੀਂ ਮਨਪ੍ਰੀਤ ਅਯਾਲੀ ਦੇ ਧੜੇ ਵਾਲੇ ਨਹੀਂ, ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਧੜੇ ਵਾਲੇ ਹੋ। ਤੁਸੀਂ ਉਹਦੇ ਹੁਕਮਾਂ ਨੂੰ ਮੰਨੋ, ਨਾ ਮਨਪ੍ਰੀਤ ਅਯਾਲੀ ਨੂੰ ਮੰਨੋ, ਨਾ ਸੁਖਬੀਰ ਸਿੰਘ ਬਾਦਲ ਨੂੰ ਮੰਨੋ। ਯਾਨੀ ਕਿ ਮਨਪ੍ਰੀਤ ਅਯਾਲੀ ਕਿਸ ਦੀ ਪਾਲਣਾ ਕਰ ਰਿਹਾ ਹੈ? ਉਹ ਪਾਲਣਾ ਕਰ ਰਿਹਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਆਏ ਫਰਮਾਨ ਦੀ, ਆਏ ਹੁਕਮਨਾਮੇ ਦੀ। ਜਿਹੜੇ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਭਰਤੀ ਕੀਤੀ ਗਈ ਹੈ ਉਹਦੇ ਵਿੱਚ ਦਾਲ ਨਹੀਂ ਕਾਲੀ, ਪੂਰੀ ਦਾਲ ਹੀ ਕਾਲੀ ਹੋ ਗਈ ਹੈ, ਦਾਲ ਦੇ ਵਿੱਚ ਕਾਲਾਪਣ ਨਹੀਂ ਹੈ। ਪਹਿਲਾਂ 35 ਲੱਖ, ਹੁਣ 22 ਲੱਖ। ਸ਼੍ਰੋਮਣੀ ਅਕਾਲੀ ਦਲ ਦੀ ਇਸ ਪੰਜ ਮੈਂਬਰੀ ਕਮੇਟੀ ਨੂੰ ਵੱਡਾ ਬਲ ਮਿਲ ਰਿਹਾ ਹੈ। ਹਰੇਕ ਜ਼ਿਲ੍ਹੇ ਵਿੱਚ ਫੋਨ ਆ ਰਹੇ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਮੰਨ ਕੇ ਚੱਲਦੇ ਨੇ ਕਿ ਇਹ ਸਿੱਖਾਂ ਦੀ ਸਭ ਤੋਂ ਸਰਵਉੱਚ ਅਦਾਲਤ ਹੈ। ਦੇਸ਼ਾਂ ਅਤੇ ਵਿਦੇਸ਼ਾਂ 'ਚੋਂ ਫੋਨ ਆ ਰਹੇ ਨੇ। ਮਨਪ੍ਰੀਤ ਅਯਾਲੀ ਹੁਣ ਪੂਰੀ ਤਰ੍ਹਾਂ ਸੁਚੇਤ ਹੋ ਕੇ, ਐਕਟਿਵ ਹੋ ਕੇ ਚੱਲ ਰਹੇ ਨੇ, ਆਪਣੇ ਸਾਥੀਆਂ ਨੂੰ ਨਾਲ ਲੈ ਕੇ ਚੱਲ ਰਹੇ ਨੇ। ਮਨਪ੍ਰੀਤ ਅਯਾਲੀ ਵੱਲੋਂ ਇਹਨਾਂ 6 ਮਹੀਨਿਆਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਉੱਪਰ ਲੈ ਕੇ ਜਾਇਆ ਜਾਵੇਗਾ, ਲੇਕਿਨ ਉਸ ਤੋਂ ਪਹਿਲਾਂ ਜਿਹੜਾ ਹੈ ਟਾਰਗੇਟ ਕੀਤਾ ਜਾ ਰਿਹਾ ਹੈ ਮਨਪ੍ਰੀਤ ਅਯਾਲੀ ਨੂੰ। ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਵੱਲੋਂ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਕਰਦੇ ਨੇ, ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਧੰਨਵਾਦ।